ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! Punjab Police ਮੁਰਦਾਬਾਦ! 408 ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਹੈਲੋ ਮੰਮੀ, ਲਾਡੀ ਨੇ ਮੇਰੇ ਨਾਲ ਉਹ ਸਾਰਾ ਕੁਝ ਕੀਤਾ ਜਿਹੜਾ ਇੱਕ ਮੁੰਡਾ ਇੱਕ ਕੁੜੀ ਨਾਲ ਕਰਦਾ ਏ। ਉਹਨੇ ਮੈਨੂੰ ਯੂਜ਼ ਕੀਤਾ, ਮੇਰੇ ਫੋਨ 'ਚ ਚੈਟਾਂ, ਮੇਰੇ ਸਾਰਾ ਕੁਝ ਪਿਆ।
ਪੁਲਿਸ ਦਾ ਕੰਮ ਹੈ, ਪੁਲਿਸ ਤਾਂ ਜ਼ੀਰੋ ਹੈ ਜੀ। ਪੰਜਾਬ ਸਰਕਾਰ ਫੇਲ ਹੈ ਜੀ, ਪੰਜਾਬ ਸਰਕਾਰ ਮੁਰਦਾਬਾਦ ਹੈ ਜੀ।
ਮੈਨੂੰ ਦੱਸ ਦੇ ਕਿੰਨੇ ਪੈਸੇ ਚਾਹੀਦੇ ਨੇ, ਮੈਂ ਆਪਣਾ ਆਪ ਵੇਚ ਕੇ ਦੇ ਦੂੰ।
ਜਿਹੜਾ ਮੇਨ ਮਸਲਾ, ਮੇਰਾ ਭਤੀਜਾ ਜੀ ਦਿਲਸ਼ਾਦ ਮੁਹੰਮਦ ਉਰਫ ਲਵਲੀ, ਇਹਨਾਂ ਦਾ ਕੱਲ ਨਾ ਇੱਕ ਪਿੰਡ ਦੇ ਬੰਦੇ ਨੇ ਲਾਡੀ ਉਹਦਾ ਸ਼ੋਸ਼ਣ ਕਰਦਾ ਸੀਗਾ, ਟੌਰਚਰ ਕਰਦਾ ਰਿਹਾ ਕਾਫੀ ਦਿਨ। ਉਹ ਤੇ ਬਰਦਾਸ਼ਤ ਨਹੀਂ ਹੋਇਆ, ਉਹਨੇ ਉਹਦੇ ਫਾਦਰ ਨੂੰ ਕਿਹਾ ਵੀ ਤੇਰਾ ਮੁੰਡਾ ਮੈਨੂੰ ਟੌਰਚਰ ਕਰਦਾ ਹੈਗਾ। ਉਹਦੇ ਫਾਦਰ ਨੇ ਸ਼ਾਮ ਕੋ ਲਵਲੀ ਕੁੱਟਿਆ ਜੀ। ਲਵਲੀ ਡਿਪਰੈਸ਼ਨ ਦੇ ਵਿੱਚ ਆ ਗਿਆ। ਡਿਪਰੈਸ਼ਨ ਦੇ ਵਿੱਚ ਆਣ ਕਰਕੇ ਘਰ ਜਾ ਕੇ ਉਹਨੇ ਸੁਸਾਈਡ ਕਰ ਲਿਆ ਜੀ। ਅੱਜ ਹੁਣ ਟਾਈਮ ਦੇਖ ਲਓ ਜੀ, 24 ਘੰਟੇ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ, ਕੋਈ ਅਰੈਸਟ ਨਹੀਂ ਕਰਿਆ ਇਹਨਾਂ ਨੇ।
ਨੋਟਿਸ ਵੀਡੀਓ, ਆਪਣੀ ਵੀਡੀਓ ਦੇ ਕੇ ਗਿਆ, ਵੀਡੀਓ ਵਿੱਚ ਉਹਨਾਂ ਦਾ ਨਾਮ ਦੇ ਕੇ ਗਿਆ, ਉਹਦੇ ਫਾਦਰ ਦਾ ਨਾਮ ਦੇ ਕੇ ਗਿਆ, ਮੁੰਡੇ ਦਾ ਨਾਮ ਦੇ ਕੇ ਗਿਆ, ਆਪਣੀ ਵੀਡੀਓ ਆਲਰੇਡੀ ਦੇ ਕੇ ਗਿਆ ਵੀਡੀਓ ਆਪਣੀ ਉਹ।
ਹੈਲੋ ਮੰਮੀ, ਲਾਡੀ ਨੇ ਮੇਰੇ ਨਾਲ ਉਹ ਸਾਰਾ ਕੁਝ ਕੀਤਾ ਜਿਹੜਾ ਇੱਕ ਮੁੰਡਾ ਇੱਕ ਕੁੜੀ ਨਾਲ ਕਰਦਾ ਏ। ਉਹਨੇ ਮੈਨੂੰ ਯੂਜ਼ ਕੀਤਾ, ਮੇਰੇ ਫੋਨ 'ਚ ਚੈਟਾਂ, ਮੇਰੇ ਸਾਰਾ ਕੁਝ ਪਿਆ। ਕਿਰਪਾ ਕਰਕੇ ਤੁਸੀਂ ਲਾਡੀ ਨੂੰ ਨਹੀਂ ਛੱਡਣਾ, ਮੈਂ ਮਰਨ ਲੱਗਿਆ, ਠੀਕ ਆ? ਮੈਂ ਗਲ ਫਾਹਾ ਲੈ ਰਿਹਾ। ਮੈਨੂੰ ਲਾਡੀ ਨੇ ਯੂਜ਼ ਕੀਤਾ, ਲਾਡੀ ਦੇ ਬੁੜੇ ਨੇ ਮੇਰੇ ਥੱਪੜ ਮਾਰੇ ਨੇ ਕੀਤਾ।
ਜਦੋਂ ਇਹਦੀ ਮਦਰ ਆਉਂਦੀ ਹੈ ਤਾਂ ਇਹਦਾ ਮੁੰਡਾ ਲਟਕਿਆ ਪਿਆ ਹੁੰਦਾ ਜੀ। ਰੌਲਾ ਰੌਲਾ ਪਾਇਆ, ਲੋਕ ਚੱਕੇ ਤੇ ਤਾਰਿਆ ਜੀ, ਉਸ ਟਾਈਮ ਡੈਡ ਹੋ ਗਿਆ ਜੀ ਇਹ।
ਮੇਰੇ ਸਾਹਮਣੇ ਲਿਆਓ ਉਹਨਾਂ ਨੂੰ, ਹੁਣੇ ਲੈ ਕੇ ਆਓ। ਮੇਰੇ ਜਵਾਕ ਦਾ ਕੀ ਕਰਿਆ ਉਹਨਾਂ ਨੇ? ਹਾਏ, ਮੇਰੇ ਮੁੰਡੇ ਨੂੰ ਮਾਰਤਾ ਉਹਨਾਂ ਨੇ। ਹੁਣ ਐਡੀ ਛੇਤੀ ਕਿੱਥੇ ਭੱਜ ਗਏ? ਕਿੱਥੇ ਛੇਤੀ ਭੱਜ ਗਏ? ਪੁਲਿਸ ਕਿੱਥੇ ਮਰ ਗਈ?
ਗਰੀਬ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਹੁਣ ਸਾਨੂੰ ਇਨਸਾਫ ਚਾਹੀਦਾ, ਨਹੀਂ ਆ ਜਾ ਕੇ ਥਾਣੇ ਭੰਨਾਂਗੇ ਸਿੱਧਾ ਆ ਕੇ।
ਸਰ, ਧਰਨਾ ਲਗਾਇਆ ਗਿਆ, ਇਹ ਕਹੇ ਜਾ ਰਹੇ ਨੇ ਕਿ ਇਨਸਾਫ ਨਹੀਂ ਦਿੱਤਾ ਜਾ ਰਿਹਾ, ਦੋਸ਼ੀਆਂ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ।
11 ਵਜੇ ਅਸੀਂ ਰਾਤ ਰੇਡ ਕਰ ਲਈ ਸੀ, ਪਰ ਜਿਹੜਾ ਸੀ ਕੋਈ ਵੀਡੀਓ ਵਾਇਰਲ ਜਾਂ ਪਿੰਡ 'ਚ ਰੌਲਾ ਪੈ ਹੀ ਗਿਆ ਸੀਗਾ ਵੀ ਉਹਨੇ ਮੁੰਡੇ ਨੇ ਸੁਸਾਈਡ ਕਰ ਲਈ ਹੈ, ਤਾਂ ਉਹਦੇ ਕਰਕੇ ਫਿਰ ਦੋਸ਼ੀ ਜਿਹੜੇ ਘਰੋਂ ਫਰਾਰ ਹੋ ਗਏ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਨਾਭਾ ਭਾਦਸੋਂ ਰੋਡ ਤੇ ਪਿੰਡ ਸਕਰਾਲੀ ਦੇ ਵਿੱਚ ਇੱਕ ਜਾਮ ਲੱਗਿਆ, ਧਰਨਾ ਲਗਾਇਆ ਗਿਆ ਹੈ ਪਿੰਡ ਵਾਸੀਆਂ ਵੱਲੋਂ। ਕੀ ਆ ਸਾਰੀ ਗੱਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਪੰਜਾਬ ਪੁਲਿਸ ਦੇ ਖਿਲਾਫ, ਭਾਦਸੋਂ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਕੀ ਆ ਸਾਰਾ ਮਾਮਲਾ ਜਾਣਦੇ ਆ, ਬਾਈ ਜੀ ਨੇ ਸਾਡੇ ਨਾਲ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਲਜ਼ਾਰ ਮੁਹੰਮਦ ਹੈ ਜੀ।
ਗੁਲਜ਼ਾਰ ਸਿੰਘ ਜੀ, ਕੀ ਮੁਹੰਮਦ ਜੀ, ਕੀ ਗੱਲ ਹੋਈ ਹੈ ਇਹ ਜਿਹੜਾ ਅੱਜ ਇੱਥੇ ਧਰਨਾ ਲਗਾਇਆ ਗਿਆ ਹੈ, ਪੰਜਾਬ ਪੁਲਿਸ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਨਾਅਰੇਬਾਜ਼ੀ ਤਾਂ ਪੰਜਾਬ ਸਰਕਾਰ ਰੋਸ ਕਰ ਰਹੇ ਪੰਜਾਬ ਸਰਕਾਰ ਦਾ ਜੀ। ਅਸੀਂ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਜਿਹੜਾ ਮੇਨ ਮਸਲਾ, ਮੇਰਾ ਭਤੀਜਾ ਜੀ ਦਿਲਸ਼ਾਦ ਮੁਹੰਮਦ ਉਰਫ ਲਵਲੀ ਇਹਨਾਂ ਦਾ ਕੱਲ੍ਹ ਨਾ ਇੱਕ ਪਿੰਡ ਦੇ ਬੰਦੇ ਨੇ ਲਾਡੀ ਉਹਦਾ ਸ਼ੋਸ਼ਣ ਕਰਦਾ ਸੀਗਾ।
ਜੀ,
ਲਾਡੀ ਸਕਰਾਲੀ ਪਿੰਡ ਦਾ ਜੀ, ਸ਼ੋਸ਼ਣ ਕਰਦਾ ਸੀਗਾ, ਟੌਰਚਰ ਕਰਦਾ ਰਿਹਾ ਕਾਫੀ ਦਿਨ। ਉਹ ਤੇ ਬਰਦਾਸ਼ਤ ਨਹੀਂ ਹੋਇਆ, ਉਹਨੇ ਉਹਦੇ ਫਾਦਰ ਨੂੰ ਕਿਹਾ ਵੀ ਤੇਰਾ ਮੁੰਡਾ ਮੈਨੂੰ ਟੌਰਚਰ ਕਰਦਾ ਹੈਗਾ। ਉਹਦੇ ਫਾਦਰ ਨੇ ਸਭ ਕੋ ਲਵਲੀ ਕੁੱਟਿਆ ਜੀ। ਲਵਲੀ ਡਿਪਰੈਸ਼ਨ ਦੇ ਵਿੱਚ ਆ ਗਿਆ। ਡਿਪਰੈਸ਼ਨ ਦੇ ਵਿੱਚ ਆਣ ਕਰਕੇ ਘਰ ਜਾ ਕੇ ਉਹਨੇ ਸੁਸਾਈਡ ਕਰ ਲਿਆ ਜੀ। ਸੁਸਾਈਡ ਕਰ ਲਿਆ ਜੀ। ਅਸੀਂ FIR online ਕਰਾਈ ਆ ਜੀ ਕੱਲ੍ਹ 5:30 ਜਾਂ 6 ਦੇ ਕਰੀਬ ਕਰੀਬ। ਅੱਜ ਹੁਣ ਟਾਈਮ ਦੇਖ ਲਓ ਜੀ, 24 ਘੰਟੇ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ, ਕੋਈ ਅਰੈਸਟ ਨਹੀਂ ਕਰਿਆ ਇਹਨਾਂ ਨੇ ਜੀ। ਸਿਰਫ ਦਲਾਸੇ ਦੇਈ ਜਾਂਦੇ ਵੀ ਅਸੀਂ ਰੇਡ ਮਾਰਤੀ ਜੀ, ਜੇ ਬੰਦਾ ਘਰੇ ਬੈਠਿਆ ਹੋਵੇ। ਸਾਨੂੰ ਕਹਿ ਰਹੇ, ਕਹਿੰਦੇ ਤੁਸੀਂ ਲੱਭੋ, ਪਰ ਜੇ ਅਸੀਂ ਲੱਭਣਾ ਪਰ ਤੁਹਾਡੇ ਕੋਲ ਕਿਆ ਕਰਨ ਗਏ ਅਸੀਂ? ਇਹ ਤੁਹਾਡਾ ਕੰਮ ਹੈ ਜੀ। ਲੋਕੇਸ਼ਨ ਚੱਕੋ ਫੋਨ ਤੇ, ਬੰਦਾ 1 ਮਿੰਟ 'ਚ ਫੜ ਹੁੰਦਾ ਜੀ। ਠੀਕ ਹੈ? ਨਹੀਂ, ਪੁਲਿਸ ਦਾ ਕੰਮ ਹੈ, ਪੁਲਿਸ ਦਾ ਜ਼ੀਰੋ ਹੈ ਜੀ। ਪੰਜਾਬ ਸਰਕਾਰ ਫੇਲ ਹੈ ਜੀ।
ਅਸੀਂ ਕਹਿੰਦੇ
ਪੰਜਾਬ ਸਰਕਾਰ ਮੁਰਦਾਬਾਦ ਹੈ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਉੱਪਰੋਂ ਬੱਚੇ ਦਾ ਫਾਦਰ ਨਹੀਂ ਹੈਗਾ, ਬੱਚੇ ਦਾ ਫਾਦਰ ਨਹੀਂ ਹੈਗਾ, ਫਾਦਰ ਦੇ ਐਕਸੀਡੈਂਟ ਦੇ ਡੈਥ, ਬੱਚਾ ਉਹ 3 ਸਾਲ ਦਾ ਸੀ, ਇੰਨਾ ਬੜਾ। ਦੇਖੋ, ਗਰੀਬ ਪਰਿਵਾਰ ਨਾਲ ਧੱਕਾ ਹੋ ਰਿਹਾ ਜੀ, ਕੋਈ ਸੁਣਵਾਈ ਨਹੀਂ ਹੋ ਰਹੀ। ਕੱਲ੍ਹ ਦੀ 24 ਘੰਟੇ ਹੋ ਗਏ ਡੈਥ ਹੋਈ ਨੂੰ, ਠੀਕ ਹੈ ਜੀ, ਕੋਈ ਸੁਣਵਾਈ ਨਹੀਂ ਹੈਗੀ। ਉੱਪਰੋਂ ਪੁਲਿਸ ਨੂੰ ਜਦੋਂ ਰਿਕੁਐਸਟ ਕੀਤੀ ਗਈ ਵੀ ਕੋਈ ਕਾਰਵਾਈ ਨਹੀਂ ਹੋ ਰਹੀ, ਪੁਲਿਸ ਮੁਲਾਜ਼ਮ ਖੁਦ ਕਹਿ ਰਹੇ ਨੇ ਕਿ ਕਹਿੰਦੇ ਵੀ ਆਪਣਾ ਤੁਸੀਂ ਜੇ ਤੁਹਾਨੂੰ ਪਤਾ ਸਾਨੂੰ ਦੱਸ ਦਿਓ।
ਇੱਕ ਜੀ ਉਹ ਨੋਟਿਸ ਆਪਣਾ ਦੇ ਕੇ ਗਿਆ ਆਪਣਾ ਵੀ ਮੈਂ ਆਪਣਾ ਵੀਡੀਓ
ਕੋਈ ਸੁਸਾਈਡ ਨੋਟਿਸ।
ਨੋਟਿਸ ਵੀਡੀਓ ਆਪਣੀ ਵੀਡੀਓ ਦੇ ਕੇ ਗਿਆ। ਵੀਡੀਓ ਵਿੱਚ ਉਹਨਾਂ ਦਾ ਨਾਮ ਦੇ ਕੇ ਗਿਆ, ਉਹਦੇ ਫਾਦਰ ਦਾ ਨਾਮ ਦੇ ਕੇ ਗਿਆ, ਮੁੰਡੇ ਦਾ ਨਾਮ ਦੇ ਕੇ ਗਿਆ, ਆਪਣੀ ਵੀਡੀਓ ਆਲਰੇਡੀ ਦੇ ਕੇ ਗਿਆ। ਵੀਡੀਓ ਆਪਣੀ ਉਹ ਵੀਡੀਓ ਵਿੱਚ ਦਿੱਤਾ ਉਹਨਾਂ ਨਾਮ ਵੀ ਮੇਰੀ ਕਾਰਵਾਈ ਮੇਰੇ ਹੋਣੀ ਚਾਹੀਦੀ, ਮੇਰੇ ਤੋਂ ਬਾਅਦ ਇਹਨਾਂ ਦੇ ਉੱਪਰ ਜ਼ਰੂਰੀ ਤੋਂ ਜ਼ਰੂਰੀ। ਹੁਣ ਜਿੰਨਾ ਅਸੀਂ ਭਾਦਸੋਂ SHO ਸਾਹਿਬ ਨੂੰ ਕਿਹਾ ਵੀ ਗ੍ਰਿਫਤਾਰੀ ਕੀਤੀ ਜਾਵੇ, ਕੋਈ ਉਹਨਾਂ ਦੇ ਜੂੰ ਨਹੀਂ ਸਰਕਦੀ ਕੰਨ ਦੇ ਉੱਤੇ। ਤੇ ਅਸੀਂ ਤਾਂ ਜੀ ਇਸ ਟਾਈਮ DC ਸਾਹਿਬ ਨੂੰ ਕਹਿ ਕੇ ਧਰਨੇ ਤੋਂ ਪੂਰਾ ਅਸੀਂ ਕਾਰਵਾਈ ਕਰਵਾ ਕੇ ਫਿਰ ਧਰਨਾ ਚੱਕਾਂਗੇ। ਜਿੰਨਾ ਤੱਕ ਸਾਡਾ ਕਾਰਵਾਈ ਨਹੀਂ ਹੁੰਦੀ, ਜਿੰਨਾ ਤੱਕ ਉਹ ਅਰੈਸਟ ਨਹੀਂ ਹੁੰਦੇਗੇ, ਉਹਨਾਂ ਤੱਕ ਅਸੀਂ ਧਰਨਾ ਨਹੀਂ ਚੱਕਣਾ ਹੈਗਾ।
ਪੁਲਿਸ ਪ੍ਰਸ਼ਾਸਨ ਕਿਉਂ ਇੰਨੀ ਢਿੱਲੀ ਕਾਰਗੁਜ਼ਾਰੀ ਕਰ ਰਿਹਾ ਹੈ, ਕੀ ਮੰਨ ਰਹੇ ਹੋ?
ਉਹਨਾਂ ਦੀ ਪਤਾ ਨਹੀਂ ਜੀ, MLA ਤੱਕ ਪਹੁੰਚੇ ਜੀ, ਅਸੀਂ ਗਰੀਬ ਬੰਦੇ ਜੀ।
ਪੈਸੇ ਦੇਤੇ ਹੋ ਬਾਈ, ਜਿਹੜੇ ਆਪੋਜ਼ਿਟ ਪਾਰਟੀ ਹੈ ਜੀ, ਉਹਨੇ ਪੈਸੇ ਦਿੱਤੇ ਹੋ ਬਾਈ ਜੀ। ਗੁਨਾਹ ਕਰ ਰਹੇ, ਗੁਨਾਹ ਕਰਦਾ ਕੋਈ ਨਹੀਂ ਕਹਿੰਦਾ ਵੀ ਮੈਂ ਗੁਨਾਹ ਕੀਤਾ ਹੈਗਾ, ਬਚਾਓ ਵਾਸਤੇ ਕਹਿੰਦਾ ਪੈਸੇ ਦੇਤੇ ਹੋ ਬਾਈ। ਸਾਨੂੰ ਕੀ ਪਤਾ ਜੀ, ਸਾਨੂੰ ਤਾਂ ਕੁਝ ਨਹੀਂ ਪਤਾ ਇਹਦੇ ਬਾਰੇ।
ਅਸੀਂ ਮੁੰਡੇ ਨੂੰ ਉਦੋਂ ਤੱਕ ਨਹੀਂ ਦਫਨਾਉਣਾ ਜਦੋਂ ਤੱਕ ਸਾਡਾ, ਚਾਹੇ ਸਾਨੂੰ 4 ਦਿਨ ਡੈੱਡ ਬੋਡੀ ਰੱਖਣੀ ਪੈ ਜੇ, ਅਸੀਂ ਇਸੇ ਤਰ੍ਹਾਂ ਧਰਨਾ ਆਪਣਾ ਜਾਰੀ ਰੱਖਾਂਗੇ ਜਦ ਤੱਕ ਸਾਨੂੰ ਦੂਜੀ ਪਾਰਟੀ ਇਨਸਾਫ ਨਹੀਂ ਮਿਲਦਾ, ਨਾਲੇ ਦੂਜੇ ਬੰਦੇ ਗ੍ਰਿਫਤਾਰ ਨਹੀਂ ਹੋ ਰਹੇ। ਬੰਦਾ ਖੁਦ ਵੀਡੀਓ ਦੇ ਵਿੱਚ
ਕਹਿੰਦਾ ਲਾਡੀ ਨੇ ਸ਼ੋਸ਼ਣ ਕਰਿਆ, ਲਾਡੀ ਨੇ ਸ਼ੋਸ਼ਣ ਕਰਿਆ, ਨਾਮ ਬਕਾਇਦਾ।
ਟਾਈਮ ਤੋਂ ਬੱਚੇ ਦਾ
ਵੀ ਇਹ ਤਾਂ ਹੁਣ ਪੁਲਿਸ ਇਨਕੁਆਇਰੀ ਕਰੂਗੀ ਤਾਂ ਪਤਾ ਲੱਗੂਗਾ ਨਾ ਜੀ। ਉਹ ਤਾਂ ਕੱਲ ਵੀਡੀਓ ਕਾਲ ਸਾਨੂੰ ਛੱਡ ਗਿਆ ਦੇ ਕੇ ਜੀ।
ਠੀਕ ਹੈ ਨਾ? ਵੀਡੀਓ ਕਾਲ ਤੇ ਛੱਡ ਗਿਆ ਜੀ।
ਨੇ ਇਹ ਕਦਮ ਕਿੰਨੇ ਕੁ ਵਜੇ ਚੁੱਕਿਆ ਇਹ?
ਕੱਲ ਕੀਤਾ ਜੀ 5:30 ਵਜੇ ਜੀ।
ਅੱਛਾ।
ਇਹਦੀ ਸਿਸਟਰ ਪਟਿਆਲੇ ਗਈ ਹੋਈ ਸੀਗੀ, ਇਹਦੀ ਮਦਰ ਦਾ ਮੱਝਾਂ ਦਾ ਕੰਮ ਕਰਦੇ ਕੱਖ ਲੈਣ ਗਏ ਵੇ ਸੀਗੇ ਜੀ। ਜਦੋਂ ਇਹਦੀ ਮਦਰ ਆਂਦੀ ਹੈ ਤਾਂ ਇਹਦਾ ਮੁੰਡਾ ਲਟਕਿਆ ਪਿਆ ਹੁੰਦਾ ਜੀ। ਰੌਲਾ ਰੂਲਾ ਪਾਇਆ, ਲੋਕ ਚੱਕੇ ਤੇ ਉਤਾਰਿਆ ਜੀ, ਉਸ ਟਾਈਮ ਡੈੱਡ ਹੋ ਗਿਆ ਜੀ। ਇਹ ਹਸਪੀਟਲ ਲੈ ਗਏ, ਹਸਪੀਟਲ ਕਹਿੰਦਾ ਡੈੱਡ ਹੈ ਜੀ, ਤੇ ਰਿਪੋਰਟ ਲਿਖਾਈ, ਕੋਈ ਕਾਰਵਾਈ ਨਹੀਂ ਹੈ ਜੀ।
ਇਹਦਾ ਬਾਪ ਜੀ ਉਸ ਟਾਈਮ ਇਹ 6-7 ਸਾਲ ਦਾ ਸੀ ਜਦੋਂ ਡੈਥ ਹੋ ਗਈ ਹੈ ਇਹਦੀ, 3 ਸਾਲ ਦਾ ਸੀ ਸੌਰੀ। ਤਾਂ ਮਾਂ ਨੇ ਸੋਚਿਆ ਵੀ ਮੈਂ ਇਹਦੇ ਸਿਰ ਤੇ ਗੁਜ਼ਾਰਾ ਕਰੂੰਗੀ, ਮੇਰਾ ਪੁੱਤ ਹੋਇਆ ਜਵਾਨ, ਮੇਰਾ ਪੁੱਤ ਹੋਇਆ ਜਵਾਨ, ਹਨਾ। ਉਹਨੂੰ ਮਾਂ ਨੂੰ ਕੀ ਪਤਾ ਸੀ ਮੇਰਾ ਪੁੱਤ ਐਂ ਤੁਰ ਜਾਊਗਾ? ਹੁਣ ਤਾਂ ਪਤਾ ਨਹੀਂ ਸੀ ਮਾਂ ਨੂੰ, ਇਹਦੇ ਸਿਰ ਤੇ ਉਹਨੇ ਗੁਜ਼ਾਰਾ ਕਰਨਾ।
ਕੀ ਕੰਮ ਕਰਦੇ ਨੇ ਜਿਨ੍ਹਾਂ ਨੇ ਇਹਦੇ ਨਾਲ ਇਦਾਂ ਸ਼ੋਸ਼ਣ ਕਰਦੇ ਰਹੇ ਨੇ?
ਜ਼ਿਮੀਂਦਾਰ ਨੇ ਜੀ।
ਜ਼ਿਮੀਂਦਾਰ ਨੇ?
ਹਾਂ ਜੀ।
ਅੱਛਾ, ਖੇਤੀਬਾੜੀ ਉਹ
ਖੇਤੀਬਾੜੀ ਕਰਦੇ ਨੇ, ਤਕੜਾ ਪਰਿਵਾਰ ਹੈ ਜੀ।
ਉਹਦੇ ਬੱਚੇ ਸਾਨੂੰ ਤਾਂ ਇਹ ਵੀ ਹੈ ਜੀ, ਉਹਨਾਂ ਦੇ ਪਾਸਪੋਰਟ ਲੱਗੇ ਬਹੁਤ, ਕਹਿੰਦਾ ਬਾਹਰ ਲੰਘ ਜਾਵੇ ਜੀ, ਬਾਹਰ ਚਲੇ ਜਾਵੇ, ਕੌਣ ਜ਼ਿੰਮੇਦਾਰ ਹੈ ਬਾਹਰ ਦੱਸੋ? ਕਿਹਨੂੰ ਕਿਹਨੂੰ ਫੜਾਂਗੇ ਅਸੀਂ ਦੱਸੋ ਜੀ? ਗਰੀਬ ਬੰਦੇ, ਗਰੀਬ ਬੰਦੇ ਕਿੱਥੇ ਜਾਉਂਗੇ ਜੀ? ਠੀਕ ਹੈ ਨਹੀਂ? 2009 ਚ ਇਹਦੇ ਫਾਦਰ ਦੀ ਡੈਥ ਹੋ ਗਈ ਜੀ। ਇਹਦੀ ਮਦਰ ਨੇ ਮੈਰਿਜ ਨਹੀਂ ਕਰਾਈ, ਮੈਂ ਆਪਣੇ ਬੱਚੇ ਦੇ ਸਿਰ 'ਤੇ ਟਾਈਮ ਕੱਢੂੰਗੀ। ਇਹ ਬੱਚਾ ਉਹਦੇ 21 ਸਾਲ ਹੀ, 21 ਹੀ, 21 ਸਾਲ ਦੀ ਉਮਰ ਹੈ, ਸਾਹਮਣੇ ਪਿਆ ਜੀ।
ਕਿੰਨੀ ਉਮਰ ਸੀਗੀ ਬੱਚੇ ਦੀ?
ਬੋਡੀ ਆ ਪਈ ਤੁਹਾਡੇ ਸਾਹਮਣੇ।
ਸੋ ਡੈੱਡ ਬੋਡੀ ਇੱਥੇ ਹੀ ਰੱਖ ਕੇ ਧਰਨਾ ਹੈ ਜਿਹੜਾ ਵੀਰਾਂ ਵੱਲੋਂ ਲਗਾਇਆ ਜਾ ਰਿਹਾ। ਕਿਹਾ ਜਾ ਰਿਹਾ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਦੇ ਕਾਰਨ ਅੱਜ ਰੋਡ ਤੇ ਡੈੱਡ ਬੋਡੀ ਰੱਖ ਕੇ ਰੋਸ ਪ੍ਰਦਰਸ਼ਨ ਆ ਜਿਹੜਾ ਕਰਨਾ ਪਿਆ। ਵੀਰ ਨੇ ਸਾਡੇ ਨਾਲ। ਹਾਂਜੀ, ਕੀ ਨਾਮ ਹੈ ਜੀ?
ਵੀਰ ਜੀ, ਮੇਰਾ ਕੌਰ ਮੁਹੰਮਦ ਮੇਰਾ ਨਾਮ ਹੈ ਜੀ, ਮੈਂ ਮੁੰਡੇ ਦਾ ਮਾਮਾ ਲੱਗ ਰਿਹਾ ਜੀ।
ਅੱਛਾ ਜੀ। ਵੀਰ ਜੀ, ਕੀ ਮੰਨ ਰਹੇ ਹੋ ਤੁਸੀਂ, ਪ੍ਰਸ਼ਾਸਨ ਲੋਕਾਂ ਦੀ ਰੱਖਿਆ ਕਰਨ ਵਾਸਤੇ ਹੁੰਦਾ, ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਹੁੰਦਾ, ਅੱਜ ਇਨਸਾਫ ਲੈਣ ਲਈ ਨੌਜਵਾਨ ਪੁੱਤ ਦੀ ਡੈੱਡ ਬੋਡੀ ਸੜਕ ਤੇ ਰੱਖਣੀ?
ਵੀਰ ਜੀ, ਮੈਂ ਤਾਂ ਕਹਿੰਦਾ ਸਰਕਾਰ ਪੁਲਿਸ ਸਾਰੀ ਫੇਲ ਹੈ ਜੀ। ਜੇ ਸਾਨੂੰ ਡੈੱਡ ਬੋਡੀ ਰੱਖ ਕੇ ਤਾਂ ਰੋਡ ਦੇ ਉੱਪਰ ਨਹੀਂ, ਸਵੇਰ ਦੇ 8 ਵਜੇ ਖੱਜਲ ਖੁਆਰ ਹੋ ਰਹੇ ਆ ਸਰ। ਸਾਨੂੰ ਕਹਿੰਦਾ ਹੁਣ ਆਊਗਾ ਜੀ, ਹੁਣ ਉੱਥੇ ਆਹ ਹੋਊਗਾ ਜੀ, ਆਹ ਹੋਊਗਾ ਜੀ। ਉੱਥੇ FIR ਦਰਜ ਕਰਾਈ, ਉਹ ਤੇ ਬਾਅਦ ਕਹਿੰਦਾ ਉੱਥੇ ਨਾਭੇ ਧੱਕੇ ਖਾ ਕੇ ਆਏ ਜੀ, ਉੱਥੇ ਖੜੇ ਰਹੇ ਜੀ, ਆਹ ਲਿਆਓ ਜੀ, ਉਹ ਡਾਕਟਰ ਕਹਿੰਦਾ ਆਹ ਲਿਆਓ ਜੀ, ਆਹ ਲਿਆਓ। ਉਹਦੇ ਬਾਅਦ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਰ। 15 ਪੋਸਟਮਾਰਟਮ ਸਾਤੇ ਪੈਸੇ ਲੈ ਲਏ ਉਲਟਾ ਜੀ ਡਾਕਟਰ ਨੇ ਜੀ। ਹਾਂਜੀ, ਕਹਿੰਦੇ ਤੁਹਾਡੀ ਕਿੱਟ ਆਈ ਇਹ ਮਹਿੰਗੀ ਜੀ, ਮੈਂ ਖੁਦ 1500 ਜੀ ਉੱਥੇ ਦੇ ਕੇ ਆਇਆ ਜੀ।
1500 ਰੁਪਏ ਸਾਤੋਂ ਬਾਏ ਕੈਸ਼ ਲਿੱਤਾ ਜੀ ਉਹਨਾਂ ਨੇ। ਇਹ 1500 ਰੁਪਏ ਸਾਤੇ ਲਿੱਤਾ ਕੈਸ਼ ਜੀ, ਵੀ ਪੋਸਟਮਾਰਟਮ ਵਿੱਚ ਤੇ।
ਪਰ ਸਰਕਾਰਾਂ ਤਾਂ ਕਹਿ ਰਹੀਆਂ ਨੇ ਕਿ ਸਰਕਾਰੀ ਹਸਪੀਟਲਾਂ 'ਚ ਇਦਾਂ ਦਾ ਕੋਈ ਕੰਮ ਨਹੀਂ।
ਇਹ ਜਾਂ ਝੂਠੇ ਦਾਅਵੇ ਆ ਜੀ, ਇਹ ਜਾਂ ਝੂਠੇ ਦਾਅਵੇ ਆ ਜੀ। ਇਹ ਮੁੰਡੇ ਦੀ ਮਾਂ ਦੇਖ ਲਓ ਜੀ।
ਹਾਂਜੀ ਮਾਤਾ ਜੀ।
ਮੈਨੂੰ ਤਾਂ ਬਰਾਬਰ ਲੋਥ ਚਾਹੀਦੀ ਆ ਉਹਨਾਂ ਦੀ। ਮੇਰੇ ਸਾਹਮਣੇ ਲਿਆਓ ਉਹਨਾਂ ਨੂੰ, ਹੁਣੇ ਲੈ ਕੇ ਆਓ। ਮੇਰੇ ਜਵਾਕ ਦਾ ਕੀ ਕਰਿਆ ਉਹਨਾਂ ਨੇ? ਹਾਏ, ਮੇਰੇ ਮੁੰਡੇ ਨੂੰ ਮਾਰਤਾ ਉਹਨਾਂ ਨੇ। ਹੁਣ ਐਡੀ ਛੇਤੀ ਕਿੱਥੇ ਭੱਜ ਗਏ? ਕਿੱਥੇ ਛੇਤੀ ਭੱਜ ਗਏ? ਪੁਲਿਸ ਕਿੱਥੇ ਮਰ ਗਈ? ਉਹ ਪੁਲਿਸ ਕਿੱਥੇ ਮਰ ਗਈ? ਲੱਭ ਗਈ? ਉਹ ਪੁਲਿਸ ਕਿੱਥੇ ਗਈ? ਉਹ ਪੈਸਾ ਚਾਹੀਦਾ ਪੁਲਿਸ ਨੂੰ, ਪੈਸਾ, ਉਹ ਪੈਸਾ, ਪੈਸਾ ਉਹ ਕਿਉਂ ਨਹੀਂ ਮਿਲਦਾ?
ਗਰੀਬ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਹੁਣ ਸਾਨੂੰ ਇਨਸਾਫ ਚਾਹੀਦਾ, ਨਹੀਂ ਅਸੀਂ ਜਾ ਕੇ ਥਾਣੇ ਭੰਨਾਂਗੇ ਸਿੱਧਾ ਆ ਕੇ।
ਸਭ ਕੁਝ ਮਿਲਦਾ।
ਮਾਤਾ ਜੀ ਨੇ ਤੇ ਭੈਣ ਨੇ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਹੋਰ ਵੀ ਵੀਰ ਪਹੁੰਚੇ ਨੇ। ਵੀਰ ਜੀ, ਕੋਈ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਹੋਵੇ, ਕਿੱਦਾਂ ਕੀ ਕਾਰਵਾਈ ਚੱਲ ਰਹੀ ਆ? ਰੋਸ ਪ੍ਰਦਰਸ਼ਨ ਕਰਨ ਵਾਸਤੇ ਡੈੱਡ ਬੋਡੀ ਰੱਖ ਕੇ ਇੱਥੇ ਬੈਠਣਾ ਪਿਆ।
ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ FIR ਦਰਜ ਹੋ ਗਈ, ਬਾਕੀ SHO ਸਾਹਿਬ ਆ ਰਹੇ ਨੇ, ਆ ਕੇ ਫਿਰ ਦੇਖਦੇ ਆ ਕੀ ਗੱਲਬਾਤ ਹੁੰਦੀ ਹੈ ਜੀ।
ਜੀ, ਸੋ ਕਹਿੰਦੇ FIR ਦਰਜ ਹੋ ਗਈ ਆ। ਸੋ ਪਰਿਵਾਰ ਵੱਲੋਂ ਰੋਸ ਪ੍ਰਦਰਸ਼ਨ ਆ ਜਿਹੜਾ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਸੜਕ ਤੇ ਨੌਜਵਾਨ ਪੁੱਤ ਦੀ ਡੈੱਡ ਬੋਡੀ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਪਰਿਵਾਰ ਕਹਿ ਰਿਹਾ ਜਦੋਂ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਜਿਹੜੇ ਅੰਤਿਮ ਰਸਮਾਂ ਨੇ, ਬੋਡੀ ਨੂੰ ਦਫਨਾਵਾਂਗੇ ਨਹੀਂ। ਸੋ ਪੁਲਿਸ ਪ੍ਰਸ਼ਾਸਨ ਕਹਿੰਦੇ ਇੱਥੇ ਪਹੁੰਚ ਰਿਹਾ ਏ, ਉਹ ਕੀ ਕਹਿੰਦੇ ਨੇ, ਕਿੱਦਾਂ ਇਹਨਾਂ ਨੂੰ ਇਨਸਾਫ ਦਿੱਤਾ ਜਾ ਰਿਹਾ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਥਾਣਾ ਮੁਖੀ ਭਾਦਸੋਂ ਇੱਥੇ ਪਹੁੰਚ ਚੁੱਕੇ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕੀ ਆ ਸਾਰਾ ਮਸਲਾ। ਹਾਂਜੀ ਸਰ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਹਾਂਜੀ।
ਹਾਂਜੀ ਸਰ, ਧਰਨਾ ਲਗਾਇਆ ਗਿਆ, ਇਹ ਕਹੇ ਜਾ ਰਹੇ ਨੇ ਕਿ ਇਨਸਾਫ ਨਹੀਂ ਦਿੱਤਾ ਜਾ ਰਿਹਾ, ਦੋਸ਼ੀਆਂ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ, ਕੀ ਹੈ ਜੀ ਸਾਰੀ?
ਇਹ ਅੱਜ ਸਵੇਰੇ, ਰਾਤ ਦੀ ਗੱਲ ਆ ਵੈਸੇ ਜੀ, ਰਾਤ ਮੁੰਡੇ ਨੇ ਜਿਹੜਾ ਘਰੇ ਆਪਦੇ ਫਾਹਾ ਲੈ ਕੇ ਸੁਸਾਈਡ ਕਰ ਲਿਆ ਤੇ ਉਸ ਤੋਂ ਬਾਅਦ ਉਹਦੇ ਫੋਨ 'ਚੋਂ ਕੁਝ ਮਿਲਿਆ ਤਾਂ ਇਹਨਾਂ ਦੇ ਮਦਰ ਨੇ, ਉਸ ਮੁੰਡੇ ਦੀ ਨੇ ਆਪਦਾ ਬਿਆਨ ਲਿਖਾਇਆ, ਜਿਸ ਦੇ ਆਧਾਰ ਤੇ ਅਸੀਂ FIR ਦਰਜ ਰਜਿਸਟਰ ਕਰ ਲਈ ਦੋ ਬੰਦਿਆਂ ਦੇ ਖਿਲਾਫ। ਦੋਨਾਂ ਦੇ ਖਿਲਾਫ ਕਰਕੇ ਅਸੀਂ ਪੋਸਟਮਾਰਟਮ ਕਰਾ ਕੇ ਹੁਣ ਹਾਲੇ ਅਸੀਂ ਥੋੜਾ ਚਿਰ ਪਹਿਲਾਂ ਹੀ ਵਿਹਲੇ ਹੋਏ ਸੀਗੇ। ਸਾਡਾ ASI Gurpreet Singh ਜਾ ਕੇ ਉੱਥੋਂ ਵਾਪਸ ਆਇਆ ਹਾਲੇ। ਤੇ ਇਹਨਾਂ ਦੀ ਗੱਲ ਚੱਲਦੀ ਸੀ, ਮੇਰੇ ਨਾਲ ਫੋਨ ਤੇ ਹੀ ਚੱਲਦੀ ਸੀ, ਤੇ ਇਹ ਦੋਸ਼ੀਆਂ ਦੀ ਅਰੈਸਟ ਬਾਰੇ ਗੱਲ ਕਰਦੇ ਸੀਗੇ। ਉਹੀ ਗੱਲ ਮੈਂ ਇਹਨਾਂ ਨਾਲ ਹੁਣ ਕਰਨਾ।
ਕੀ ਇਹ ਦੋਸ਼ੀਆਂ ਨੂੰ ਰੇਡ ਵਗੈਰਾ ਕੀਤੀ ਗਈ ਆ, ਕਿੱਦਾਂ?
ਤੇ ਰੇਡ ਤਾਂ ਅਸੀਂ ਰਾਤ ਹੀ ਕਰ ਲਈ ਸੀਗੀ ਜਦੋਂ ਲਗਭਗ ਕਿੰਨੇ ਵਜੇ ਗਿਆ ਗੁਰਪ੍ਰੀਤ? 11 ਵਜੇ ਅਸੀਂ ਰਾਤ ਰੇਡ ਕਰ ਲਈ ਸੀ। ਪਰ ਜਿਹੜਾ ਸੀ ਕੋਈ ਵੀਡੀਓ ਵਾਇਰਲ ਜਾਂ ਪਿੰਡ 'ਚ ਰੌਲਾ ਪੈ ਹੀ ਗਿਆ ਸੀਗਾ ਵੀ ਉਹਨੇ ਮੁੰਡੇ ਨੇ ਸੁਸਾਈਡ ਕਰ ਲਈ ਹੈ, ਤਾਂ ਉਹਦੇ ਕਰਕੇ ਫਿਰ ਦੋਸ਼ੀ ਜਿਹੜੇ ਘਰੋਂ ਫਰਾਰ ਹੋ ਗਏ ਸੀ।
ਆਰੋਪ ਪੁਲਿਸ ਪ੍ਰਸ਼ਾਸਨ ਤੇ ਵੀ ਉਹਨਾਂ ਦੀ ਪਹੁੰਚ, ਰਸੂਖਦਾਰ ਬੰਦੇ ਨੇ, ਪੈਸੇ ਵਾਲੇ ਨੇ, ਇਦਾਂ ਦੇ ਆਰੋਪ ਲਗਾਏ ਜਾ ਰਹੇ ਨੇ ਜੀ। ਅਸੀਂ ਪਰਿਵਾਰ ਨਾਲ ਗੱਲ ਕੀਤੀ ਹੈ ਕਿ ਪੁਲਿਸ ਕਿਸੇ ਦਬਾਅ ਦੇ ਹੇਠ ਕਾਰਵਾਈ ਨਹੀਂ ਕਰ ਰਹੀ।
ਨਹੀਂ, ਹਾਲੇ ਤੇ ਅਸੀਂ ਕਾਰਵਾਈ FIR ਦਰਜ ਰਜਿਸਟਰ ਕਰਕੇ ਪੋਸਟਮਾਰਟਮ ਕਰਵਾਇਆ ਗਿਆ। ਹਾਲੇ ਤਾਂ ਇੰਨਾ ਹੀ ਕੰਮ ਹੋਇਆ, ਹਾਲੇ ਅੱਗੇ ਤਾਂ ਹਾਲੇ ਦੋਸ਼ੀਆਂ ਵੱਲ ਤਾਂ ਅਸੀਂ ਹੋਏ ਹੀ ਨਹੀਂ ਸੀਗੇ। ਹੁਣ ਅਸੀਂ ਜਿਹੜੀ ਆ ਦੋਸ਼ੀਆਂ ਨੂੰ ਅਰੈਸਟ ਕਰਨਾ ਹੋ ਕਰਨਾ।
ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਥਾਣਾ ਮੁਖੀ ਭਾਦਸੋਂ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਬਣਦੀ ਕਾਰਵਾਈ ਸੀ ਪੋਸਟਮਾਰਟਮ ਕਰਾਉਣ ਤੋਂ ਬਾਅਦ ਜੋ ਵੀ ਹੈ ਅੱਗੇ ਕਾਰਵਾਈ ਉਲੀਕੀ ਜਾਊਗੀ। ਪੋਸਟਮਾਰਟਮ ਕਰਾ ਕੇ ਆਏ ਆ, ਸੋ FIR ਦਰਜ ਹੋ ਚੁੱਕੀ ਆ, ਦੋਸ਼ੀਆਂ ਤੇ ਰਾਤ ਵੀ ਰੇਡ ਕੀਤੀ ਗਈ ਆ, ਉਹ ਨਹੀਂ ਮਿਲੇ। ਅਸੀਂ ਅੱਗੇ ਦੀ ਕਾਰਵਾਈ ਆ ਜਿਹੜੀ ਕਰ ਰਹੇ ਆ, ਜਦੋਂ ਵੀ ਉਹਨਾਂ ਦਾ ਕੋਈ ਪਤਾ ਲੱਗਦਾ ਹੈ ਜਾਂ ਉਹਨਾਂ ਬਾਰੇ ਕੋਈ ਵੀ ਸੂਹ ਮਿਲਦੀ ਆ, ਉਹਨਾਂ ਨੂੰ ਜਲਦ ਅਰੈਸਟ ਕੀਤਾ ਜਾਊਗਾ। ਫਿਲਹਾਲ ਪਿੰਡ ਵਾਸੀ ਅਤੇ ਰਿਸ਼ਤੇਦਾਰਾਂ ਵੱਲੋਂ, ਪਰਿਵਾਰ ਵੱਲੋਂ ਧਰਨਾ ਹੈ ਜਿਹੜਾ ਰੋਡ ਦੇ ਉੱਪਰ ਡੈੱਡ ਬੋਡੀ ਰੱਖ ਕੇ ਲਗਾਇਆ ਗਿਆ ਹੈ। ਪ੍ਰਸ਼ਾਸਨ ਆਇਆ ਹੈ, ਕਿਸ ਤਰ੍ਹਾਂ ਹੱਲ ਹੁੰਦਾ ਹੈ ਇਹ ਮਸਲੇ ਦਾ, ਕਿੱਦਾਂ ਧਰਨਾ ਚੁਕਾਇਆ ਜਾਂਦਾ। ਪਰਿਵਾਰ ਕਹਿ ਰਿਹਾ ਹੈ ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਅਸੀਂ ਜਿਹੜੀਆਂ ਬਣਦੀਆਂ ਅਗਲੀਆਂ ਰਸਮਾਂ ਨੇ ਉਹ ਨਹੀਂ ਕਰਾਂਗੇ, ਅਸੀਂ ਡੈੱਡ ਬੋਡੀ ਨੂੰ ਨਹੀਂ ਦਫਨਾਵਾਂਗੇ, ਜੋ ਵੀ ਅਗਲੀਆਂ ਰਸਮਾਂ ਨੇ ਉਹ ਨਹੀਂ ਕਰਾਂਗੇ। ਫਿਲਹਾਲ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਹੈ। ਕਿਸ ਤਰ੍ਹਾਂ ਮਸਲੇ ਦਾ ਹੱਲ ਨਿਕਲਦਾ ਹੈ, ਕਦੋਂ ਦੋਸ਼ੀ ਗ੍ਰਿਫਤਾਰ ਹੁੰਦੇ ਨੇ, ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਵਾਣਾ ਦੇ ਨਾਲ ਮਨਵਿੰਦਰ ਸਿੰਘ ਟਵਾਣਾ, ਪਾਸੋਂ।